ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਅਕਾਲੀ ਲੀਡਰ bikram majithia ਦੇ ਨਾਲ। ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ bikram majithia ਇਸ ਸਮੇਂ ਜੇਲ੍ਹ ਦੇ ਵਿੱਚ ਨੇ। ਲਗਾਤਾਰ ਕੋਰਟ 'ਚ ਸੁਣਵਾਈ ਚੱਲ ਰਹੀ ਹੈ ਤੇ ਦੂਜੇ ਪਾਸੇ bikram majithia ਖਿਲਾਫ ਇੱਕ ਹੋਰ ਐਫ ਆਈ ਆਰ ਦਰਜ ਹੋ ਗਈ ਹੈ। ਮਜੀਠੀਆ ਤੇ ਉਸਦੇ ਸਮਰਥਕਾਂ ਤੇ ਐਫ ਆਈ ਆਰ ਹੋਈ ਹੈ, ਸਰਕਾਰੀ ਕੰਮ 'ਚ ਰੁਕਾਵਟ ਪਾਉਣ ਦੇ ਦੋਸ਼ ਲੱਗੇ ਨੇ। ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਪਹਿਲਾਂ ਵੀ ਇਲਜ਼ਾਮ ਜਿਹੜਾ ਲਗਾਇਆ ਗਿਆ ਸੀ, ਜਦੋਂ ਵਿਜੀਲੈਂਸ ਦੇ ਵੱਲੋਂ bikram majithia ਦੇ ਘਰ 'ਚ ਰੇਡ ਕੀਤੀ ਗਈ ਸੀ, ਉਸ ਸਮੇਂ ਇਹ ਇਲਜ਼ਾਮ ਲੱਗਿਆ ਸੀ ਕਿ ਪੂਰਨ ਤੌਰ ਦੇ ਉੱਤੇ ਜਾਂਚ ਜਿਹੜੀ ਹੈ ਉਹ ਕਰਨ ਨਹੀਂ ਦਿੱਤੀ ਗਈ, ਉਸ ਦੇ ਵਿੱਚ ਸਮਰਥਕਾਂ ਦੇ ਵੱਲੋਂ ਰੁਕਾਵਟ ਪਾਈ ਗਈ, ਕਿਉਂਕਿ ਉਸ ਸਮੇਂ bikram majithia ਦੇ ਘਰ 'ਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਮੌਜੂਦ ਸਨ ਤੇ ਉਹਨਾਂ ਦੇ ਵੱਲੋਂ ਰੁਕਾਵਟ ਪਾਈ ਗਈ, ਜਿਸ ਦੇ ਚਲਦੇ ਜਿਹੜਾ ਹੈ ਹੁਣ ਇੱਕ ਐਫ ਆਈ ਆਰ ਹੋਰ ਦਰਜ ਹੋ ਚੁੱਕੀ ਹੈ bikram majithia ਦੇ ਖਿਲਾਫ। ਇਸ ਤੋਂ ਪਹਿਲਾਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ bikram majithia ਪੁਲਿਸ ਹਿਰਾਸਤ ਦੇ ਵਿੱਚ ਨੇ ਤੇ ਲਗਾਤਾਰ ਸੁਣਵਾਈਆਂ ਹੋ ਰਹੀਆਂ ਨੇ ਤੇ ਇਸ ਦੇ ਚੱਲਦੇ ਹੀ ਇੱਕ ਹੋਰ ਐਫ ਆਈ ਆਰ ਪੁਲਿਸ ਨੇ ਦਰਜ ਕਰ ਲਈ ਹੈ ਅੰਮ੍ਰਿਤਸਰ ਦੇ ਵਿੱਚ। ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਅਕਾਲੀ ਲੀਡਰ bikram majithia ਦੇ ਨਾਲ। ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ bikram majithia ਇਸ ਸਮੇਂ ਜੇਲ੍ਹ ਦੇ ਵਿੱਚ ਨੇ। ਲਗਾਤਾਰ ਕੋਰਟ 'ਚ ਸੁਣਵਾਈ ਚੱਲ ਰਹੀ ਹੈ ਤੇ ਦੂਜੇ ਪਾਸੇ bikram majithia ਖਿਲਾਫ ਇੱਕ ਹੋਰ ਐਫ ਆਈ ਆਰ ਦਰਜ ਹੋ ਗਈ ਹੈ। ਮਜੀਠੀਆ ਤੇ ਉਸਦੇ ਸਮਰਥਕਾਂ ਤੇ ਐਫ ਆਈ ਆਰ ਹੋਈ ਹੈ, ਸਰਕਾਰੀ ਕੰਮ 'ਚ ਰੁਕਾਵਟ ਪਾਉਣ ਦੇ ਦੋਸ਼ ਲੱਗੇ ਨੇ। ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਪਹਿਲਾਂ ਵੀ ਇਲਜ਼ਾਮ ਜਿਹੜਾ ਲਗਾਇਆ ਗਿਆ ਸੀ, ਜਦੋਂ ਵਿਜੀਲੈਂਸ ਦੇ ਵੱਲੋਂ bikram majithia ਦੇ ਘਰ 'ਚ ਰੇਡ ਕੀਤੀ ਗਈ ਸੀ, ਉਸ ਸਮੇਂ ਇਹ ਇਲਜ਼ਾਮ ਲੱਗਿਆ ਸੀ ਕਿ ਪੂਰਨ ਤੌਰ ਦੇ ਉੱਤੇ ਜਾਂਚ ਜਿਹੜੀ ਹੈ ਉਹ ਕਰਨ ਨਹੀਂ ਦਿੱਤੀ ਗਈ, ਉਸ ਦੇ ਵਿੱਚ ਸਮਰਥਕਾਂ ਦੇ ਵੱਲੋਂ ਰੁਕਾਵਟ ਪਾਈ ਗਈ, ਕਿਉਂਕਿ ਉਸ ਸਮੇਂ bikram majithia ਦੇ ਘਰ 'ਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਮੌਜੂਦ ਸਨ ਤੇ ਉਹਨਾਂ ਦੇ ਵੱਲੋਂ ਰੁਕਾਵਟ ਪਾਈ ਗਈ, ਜਿਸ ਦੇ ਚਲਦੇ ਜਿਹੜਾ ਹੈ ਹੁਣ ਇੱਕ ਐਫ ਆਈ ਆਰ ਹੋਰ ਦਰਜ ਹੋ ਚੁੱਕੀ ਹੈ bikram majithia ਦੇ ਖਿਲਾਫ। ਇਸ ਤੋਂ ਪਹਿਲਾਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ bikram majithia ਪੁਲਿਸ ਹਿਰਾਸਤ ਦੇ ਵਿੱਚ ਨੇ ਤੇ ਲਗਾਤਾਰ ਸੁਣਵਾਈਆਂ ਹੋ ਰਹੀਆਂ ਨੇ ਤੇ ਇਸ ਦੇ ਚੱਲਦੇ ਹੀ ਇੱਕ ਹੋਰ ਐਫ ਆਈ ਆਰ ਪੁਲਿਸ ਨੇ ਦਰਜ ਕਰ ਲਈ ਹੈ ਅੰਮ੍ਰਿਤਸਰ ਦੇ ਵਿੱਚ।